ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 384। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਸਤਵਾਂ, ਮਹੱਲਾ ਪੰਜਵਾਂ। ਲਾਲ ਚੋਲਣਾ ਤੈ ਤਨ ਸੋਹਿਆ, ਸੁਰਜਨ ਭਾਨੀ ਤਾਂ ਮਨ ਮੋਹਿਆ। ਕਵਣ ਬਨੀ ਰੀ ਤੇਰੀ ਲਾਲੀ, ਕਵਣ ਰੰਗ ਤੂੰ ਭਈ ਗੁਲਾਲੀ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 384 ਅੰਗ ਤੇ ਸੁਭਾਇਮਾਨ ਹੈ। ਸੱਚੇ ਪਾਤਸ਼ਾਹ ਆਰੰਭਤਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ ਹੈ। ਆਸਾ ਰਾਗ ਵਿੱਚ ਸੱਤਵੇਂ ਘਰ ਵਿੱਚ ਗਾਉਣ ਵਾਲਿਆਂ ਵਾਸਤੇ, ਰਾਗੀ ਸਿੰਘਾਂ ਵਾਸਤੇ ਮਹਾਰਾਜ ਨੇ ਤਾਕੀਦ ਕੀਤੀ ਹੈ। ਪੰਚਮ ਪਾਤਸ਼ਾਹ ਦਾ ਇਹ ਸ਼ਬਦ ਜਿਹੜਾ ਹੈ, ਮਹਾਰਾਜ ਬਖਸ਼ਿਸ਼ ਕਰਦੇ ਨੇ। ਲਾਲ ਚੋਲਣਾ ਤੈ ਤਨ ਸੋਹਿਆ, ਸੁਰਜਨ ਭਾਨੀ ਤਾਂ ਮਨ ਮੋਹਿਆ। ਕਿਉਂਕਿ ਸੁਹਾਗਣਾਂ ਲਾਲ ਰੰਗ ਪਾਉਂਦੀਆਂ ਨੇ, ਜੋੜਾ ਲਾਲ ਰੰਗ ਦਾ ਹੈ। ਲਾਲ ਰੰਗ ਖੁਸ਼ੀ ਦਾ ਰੰਗ ਹੈ। ਰੰਗ ਦਾ ਅਰਥ ਖੁਸ਼ੀ ਹੁੰਦਾ ਹੈ। ਅਸੀਂ ਆਮ ਕਰਕੇ ਇਹ ਅਰਦਾਸ ਕਰਦੇ ਹਾਂ ਕਿ ਧੀਆਂ ਆਪਣੇ ਘਰ ਰੰਗੀ ਵਸਣ। ਆਮ ਪੁੱਛਦੇ ਹਾਂ ਵੀ ਬੇਟੀ ਦਾ ਕੀ ਹਾਲ ਹੈ, ਉਹ ਕਹਿੰਦੇ ਜੀ ਰੰਗੀ ਵਸਦੀ ਹੈ। ਇਹ ਰੰਗ ਦੇ ਅਰਥ ਨੇ ਜੀ। ਆਮ ਕਰਕੇ ਕਹਿੰਦੇ ਸੁਣਿਆ ਤੇ ਬੇਟੀ ਸਾਡੀ ਤੇ ਜੀ ਉਹਨਾਂ ਦੇ ਆਪਣੇ ਸਹੁਰਿਆਂ ਦੇ ਰੰਗ ਵਿੱਚ ਰੰਗੀ ਗਈ, ਉਹਨਾਂ ਵਰਗੀ ਹੋ ਗਈ। ਤੇ ਜਿਹੜੇ ਉਸ ਪ੍ਰਭੂ ਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਉਹਦੇ ਵਰਗੇ ਹੋ ਜਾਂਦੇ ਨੇ। ਇੱਥੇ ਕੋਈ ਗੁਰਮੁਖ ਪਿਆਰਾ ਇੱਕ ਸਖੀ ਬਣ ਕੇ, ਜਿਵੇਂ ਇੱਕ ਬੇਟੀ, ਜਿਹੜੀਆਂ ਲੜਕੀਆਂ ਨੇ, ਉਹ ਇੱਕ ਦੂਜੀ ਨੂੰ ਪੁੱਛਦੀਆਂ ਨੇ ਕਿ ਤੇਰੇ ਤਨ ਤੇ ਇਹ ਲਾਲ ਸੂਹਾ ਜੋੜਾ ਬੜਾ ਸੋਭਨੀਕ ਲੱਗਦਾ ਹੈ, ਤੇਰੇ ਖੇੜਾ ਹੈ, ਚਿਹਰੇ ਦੇ ਉੱਤੇ ਖੁਸ਼ੀ ਹੈ, ਇਹਦੇ ਕੀ ਕਾਰਨ ਨੇ, ਸਾਨੂੰ ਵੀ ਦੱਸ। ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ।
ਪੁੱਛਦੇ ਨੇ, ਤੁਸੀਂ ਰਾਬਿਆ ਕਿੰਨੀ ਗੁਣੀ, ਕਿੰਨਾ ਗੁਣਾ, ਕਿਹੜੇ ਕਿਹੜੇ ਗੁਣ ਨੇ ਤੁਹਾਡੇ 'ਚ ਜਿਹਦੇ ਕਰਕੇ ਤੁਸੀਂ ਆਪਣੇ ਘਰ ਵਿੱਚ ਰੰਗ ਵਸਦੀ ਹੋ? ਕਿਉਂਕਿ ਧੀਆਂ ਗੁਣਾਂ ਨਾਲ ਵਸਦੀਆਂ ਨੇ ਜੀ, ਪੈਸਿਆਂ ਨਾਲ ਨਹੀਂ, ਰੂਪ ਨਾਲ ਨਹੀਂ। ਆਪਾਂ ਵੇਖਦੇ ਹਾਂ ਸੰਸਾਰ ਦੇ ਵਿੱਚ ਕਿ ਸਰੀਰਕ ਤੌਰ ਤੇ ਬਹੁਤ ਸੋਹਣੀਆਂ ਇਸਤਰੀਆਂ ਨੇ, ਉਹ ਦੁਖੀ ਨੇ, ਛੱਡੀਆਂ ਹੋਈਆਂ ਨੇ, ਤੇ ਕਈ ਵਾਰੀ ਕਰੂਪ ਨੇ, ਉਹ ਵਸਦੀਆਂ ਨੇ ਆਪਣੇ ਗੁਣਾਂ ਕਰਕੇ। ਰੌਲਾ ਗੁਣਾਂ ਦਾ, ਇਹ ਅੰਦਰ ਵੀ ਸਾਡੇ ਗੁਣਾਂ ਦਾ ਹੀ ਰੌਲਾ ਹੈ, ਕਿਉਂਕਿ ਪਰਮਾਤਮਾ ਨਾਲ ਸੰਬੰਧ ਸਾਡਾ ਗੁਣਾਂ ਦਾ, ਉਹ ਗੁਣੀ ਨਿਧਾਨ ਹੈ। ਤੇਰੇ ਕਵਣ ਕਵਣ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਲਾਲ ਚੋਲਣਾ ਤੈ ਤਨ ਸੋਹਿਆ। ਗੁਰਮੁਖ ਪੁੱਛਦਾ ਕਿ ਤੇਰੇ ਤਨ ਤੇ ਤੇਰੇ ਇਹ ਸੋਭਨੀਕ ਹੈ, ਲਾਲੀ ਝਲਕਦੀ ਹੈ, ਖੁਸ਼ੀ ਝਲਕਦੀ ਹੈ, ਖੇੜਾ ਝਲਕਦਾ ਹੈ, ਬੜੇ ਰੰਗ ਵਿੱਚ ਰਹਿੰਦਾ ਹੈ। ਕਿਉਂਕਿ ਜਿਹੜੇ ਉਹਦੇ ਪਿਆਰੇ ਨੇ, ਰੰਗ ਹੱਸੈ ਰੰਗ ਰੋਵੈ, ਚੁੱਪ ਪੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਤ ਸੱਚੇ ਨਾਹੀ। ਸੁਰਜਨ ਭਾਨੀ ਤਾਂ ਮਨ ਮੋਹਿਆ। ਤੂੰ ਮੇਰੇ ਪ੍ਰਭੂ ਨੂੰ ਭਾ ਗਈ ਹੈ, ਉਹਦੇ ਭਾਣੇ ਵਿੱਚ ਰਹਿਣ ਵਾਲੀ ਹੈ, ਇਸ ਕਰਕੇ ਤੈਨੂੰ ਵੇਖ ਕੇ, ਤੇਰੇ ਜੀਵਨ ਨੂੰ ਵੇਖ ਕੇ ਮੇਰਾ ਵੀ ਮਨ ਮੋਹਿਆ ਗਿਆ, ਮੇਰਾ ਵੀ ਜੀ ਕਰਦਾ ਕਿ ਮੈਂ ਵੀ ਤੇਰੇ ਵਾਂਗ ਜ਼ਿੰਦਗੀ ਜਿਉਵਾਂ। ਜਿਸ ਤਰ੍ਹਾਂ ਤੂੰ ਅੰਮ੍ਰਿਤ ਵੇਲੇ ਉੱਠ ਕੇ ਉਸ ਪ੍ਰਭੂ ਨੂੰ ਸਿਮਰਦਾ ਹੈ, ਸੱਚਾ ਸੁੱਚਾ ਜੀਵਨ ਹੈ, ਉੱਚਾ ਸੁੱਚਾ ਜੀਵਨ ਹੈ, ਮੇਰਾ ਵੀ ਮਨ ਕਰਦਾ, ਮੇਰਾ ਮਨ ਮੋਹਿਆ ਗਿਆ ਤੇਰੇ ਜੀਵਨ ਨੂੰ ਵੇਖ ਕੇ। ਕਵਣ ਬਨੀਰੀ ਤੇਰੀ ਲਾਲੀ, ਕਵਣ ਰੰਗ ਤੂੰ ਭਈ ਗੁਲਾਲੀ। ਤੇਰਾ ਇਹ ਲਾਲ ਲਾਲ ਰੰਗ ਤਿਸੀ ਕੋ ਲੱਗਾ ਜਿਸ ਕੇ ਬੜ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਤੇਰਾ ਇਹ ਅੱਛਾ ਜੀਵਨ ਜਿਹੜਾ ਹੈ, ਸੋਹਣਾ ਜੀਵਨ ਜਿਹੜਾ ਹੈ, ਇਹ ਤੇਰੀ ਲਾਲੀ ਜਿਹੜੀ ਹੈ, ਤੇਰੀ ਰੰਗਤ ਜਿਹੜੀ ਹੈ, ਤੇਰਾ ਖੇੜਾ ਜਿਹੜਾ ਤੇਰੇ ਅੰਦਰ ਝਲਕਦਾ ਹੈ, ਵਿਕਸਿਆ ਹੋਇਆ ਮਨ, ਕੌਲ ਖਿੜਿਆ ਹੋਇਆ ਤੇਰਾ, ਇਹ ਕਿਵੇਂ ਬਣਿਆ? ਤੇਰਾ ਜੀਵਨ ਇਸ ਤਰ੍ਹਾਂ ਕਿਵੇਂ ਬਣ ਗਿਆ? ਕਵਣ ਰੰਗ ਤੂੰ ਭਈ ਗੁਲਾਲੀ, ਤੂੰ ਕਿਹੜੇ ਰੰਗ ਵਿੱਚ ਰੱਤੀ ਹੋਈ ਹੈ ਕਿ ਇਹ ਰੰਗ ਗੁਲਾਲ ਹੋ ਗਿਆ? ਤੇਰਿਆਂ ਗੁਣਾਂ ਦੀ ਖੁਸ਼ਬੂ ਦੂਰ ਤੱਕ ਫੈਲੀ ਹੋਈ ਹੈ, ਲੋਕ ਤੇਰਾ ਸਤਿਕਾਰ ਕਰਦੇ ਨੇ, ਲੋਕ ਤੈਨੂੰ ਪਿਆਰ ਕਰਦੇ ਨੇ, ਕਾਹਦੇ ਕਰਕੇ ਕਰਦੇ ਨੇ ਸਾਨੂੰ ਵੀ ਦੱਸ। ਇਹ ਸਵਾਲ ਹੈ ਜੀ, ਇੱਕ ਗੁਰਮੁਖ ਦੂਜੇ ਗੁਰਮੁਖ ਨੂੰ ਸਵਾਲ ਪਿਆ ਕਰਦਾ ਕਿ ਸਾਨੂੰ ਵੀ ਦੱਸ, ਇਹ ਲਾਲੀ ਤੇਰੇ ਚਿਹਰੇ ਤੇ ਝਲਕਦੀ ਹੈ ਜਿਹੜੀ, ਕਿਉਂਕਿ ਜਿਹੜੇ ਗੁਰਮੁਖ ਨੇ ਤੇ ਪੈਸੇ ਵਾਲੇ ਜਿਨ੍ਹਾਂ ਕੋਲੇ ਧਨ ਹੁੰਦਾ ਨਾ, ਇਹ ਲਾਲੀ ਬਾਹਰੋਂ ਬਾਹਰੋਂ, ਉਹ ਥੋੜ੍ਹੀ ਸਮੇਂ ਦੀ ਹੈ, ਇਹ ਬਹੁਤੇ ਸਮੇਂ ਦੀ ਹੈ। ਸੱਜਣ ਠੱਗ ਕੋਲੇ ਜਦੋਂ ਗੁਰੂ ਨਾਨਕ ਪਾਤਸ਼ਾਹ ਗਏ, ਨਾਲ ਭਾਈ ਮਰਦਾਨਾ ਜੀ ਸਨ, ਉਹਨਾਂ ਦੇ ਚਿਹਰੇ ਦੀ ਲਾਲੀ ਵੇਖ ਕੇ ਉਹਨੇ ਕਿਹਾ ਕਿ ਬਹੁਤ ਵੱਡਾ ਸ਼ਾਹੂਕਾਰ ਹੋਏਗਾ, ਕੋਈ ਬੜਾ ਧਨਵਾਨ ਬੰਦਾ ਹੋਏਗਾ। ਗੁਰੂ ਨਾਨਕ ਪਾਤਸ਼ਾਹ ਨੂੰ ਤਾਂ ਜਾਣਦਾ ਨਹੀਂ ਸੀ ਉਹ, ਉਹਨਾਂ ਦੇ ਚਿਹਰੇ ਦੀ ਝਲਕ ਨੂੰ ਵੇਖ ਕੇ ਕਿ ਕੋਈ ਬਹੁਤ ਵੱਡਾ ਧਨਵਾਨ ਹੋਏਗਾ ਜਿਹੜਾ ਨਾਲ ਮਰਾਸੀ ਲੈ ਕੇ ਤੁਰਿਆ ਹੈ, ਇਹਦੇ ਕੋਲੇ ਬਹੁਤ ਧਨ ਹੋਏਗਾ, ਪਰ ਉਹਨੂੰ ਨਹੀਂ ਪਤਾ ਕਿ ਕਿਹੜਾ ਧਨ ਹੈ, ਉਹ ਤੇ ਨਾਮ ਧਨ ਸੀ।
ਰਹਾਉ। ਤੁਮ ਹੀ ਸੁੰਦਰ ਤੁਮ ਸੁਹਾਗ, ਤੁਮ ਕਰ ਲਾਲਣ ਤੁਮ ਕਰ ਭਾਗ। ਤੂੰ ਸੁੰਦਰ ਹੈ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੋ ਪ੍ਰੀਤ ਨਹੀਂ ਭਗਵੰਤ। ਸੁੰਦਰ ਕੌਣ ਹੈ? ਸਰੀਰਕ ਤੌਰ ਤੇ ਸੁੰਦਰ ਹੋਣਾ ਸੁੰਦਰ ਨਹੀਂ ਹੈ। ਤੇ ਮਹਾਰਾਜ ਬਾਣੀ ਚ ਬਖਸ਼ਿਸ਼ ਕਰਦੇ ਨੇ, ਸੇਈ ਸੁੰਦਰ ਸੋਹਣੇ ਸਾਧ ਸੰਗਤ ਜੇ ਬਹਿਣੇ। ਜਿਹੜੇ ਗੁਣਾਂ ਨਾਲ ਭਰਪੂਰ ਨੇ, ਜਿਹੜੇ ਮਿੱਠ ਬੋਲੜੇ ਨੇ, ਜਿਨ੍ਹਾਂ ਦਾ ਜੀਵਨ ਕਰੈਕਟਰ ਉੱਚਾ ਹੈ, ਉੱਚਾ ਸੁੱਚਾ ਜੀਵਨ ਹੈ ਜਿਹਨਾਂ ਦਾ, ਮਹਾਰਾਜ ਨੇ ਉਹ ਸੁੰਦਰ ਨੇ, ਉਹ ਸੋਹਣੇ ਨੇ। ਇਸ ਕਰਕੇ ਤੂੰ ਅੰਦਰੋਂ ਸੁੰਦਰ ਹੈ, ਸੋਹਣੀ ਹੈ, ਤੂੰ ਸੁਹਾਗ ਵਾਲੀ ਹੈ। ਤੁਮ ਕਰ ਲਾਲਣ ਤੁਮ ਕਰ ਭਾਗ, ਤੇਰੇ ਹਿਰਦੇ ਵਿੱਚ ਉਹ ਲਾਲ ਵਸਦਾ ਵਾਹਿਗੁਰੂ ਅਕਾਲ ਪੁਰਖ, ਉਹਦੇ ਗੁਣ ਵਸਦੇ ਨੇ। ਤੇਰਾ ਘਰ, ਤੇਰਾ ਹਿਰਦਾ ਭਾਗਾਂ ਵਾਲਾ ਹੈ। ਤੂੰ ਸਤਵੰਤੀ ਤੂੰ ਪ੍ਰਧਾਨ, ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰਗਿਆਨ। ਤੂੰ ਸਤਵੰਤੀ ਹੈ, ਸਤ ਵਾਲੀ ਹੈ, ਉੱਚੇ ਸੁੱਚੇ ਜੀਵਨ ਵਾਲੀ ਹੈ, ਕਰੈਕਟਰ ਵਾਲੀ ਹੈ, ਤੂੰ ਪ੍ਰਧਾਨ ਹੈ। ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਪੰਚ ਕੌਣ ਨੇ? ਜਿਨ੍ਹਾਂ ਨੇ ਸੁਣਿਆ ਤੇ ਮੰਨਿਆ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਉਹ ਪੰਚ ਨੇ, ਉਹ ਆਗੂ ਨੇ। ਤੂੰ ਉਹਦੇ ਹੁਕਮ ਤੇ ਰਜ਼ਾ ਵਿੱਚ ਰਹਿੰਦੀ ਹੈ, ਇਸ ਕਰਕੇ ਤੇਰੀ ਸੋਭਾ ਦੂਰ ਤੱਕ ਹੈ। ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰ ਗਿਆਨ। ਤੂੰ ਮੇਰੇ ਪ੍ਰੀਤਮ ਨੂੰ, ਉਸ ਪ੍ਰਭੂ ਨੂੰ ਭਾ ਗਈ, ਉਹਦੇ ਭਾਣੇ ਵਿੱਚ ਰਹਿਣ ਵਾਲੀ ਹੈ। ਤੇਰਾ ਗਿਆਨ ਸ੍ਰੇਸ਼ਟ ਹੈ, ਦੇਖਾ ਦੇਖੀ ਵਾਲਾ ਗਿਆਨ ਨਹੀਂ ਹੈ, ਅੰਦਰੋਂ ਉਪਜਿਆ ਸਹਿਜ ਗਿਆਨ ਹੈ ਤੇਰਾ। ਪ੍ਰੀਤਮ ਭਾਨੀ ਤਾਂ ਰੰਗ ਗੁਲਾਲ, ਕਹੋ ਨਾਨਕ ਸੁਭ ਦ੍ਰਿਸ਼ਟ ਨਿਹਾਲ। ਤੂੰ ਮੇਰੇ ਪਿਆਰੇ ਨੂੰ ਭਾਉਂਦੀ ਹੈ, ਉਹਦੇ ਭਾਣੇ ਵਿੱਚ ਰਹਿਣ ਵਾਲੀ ਹੈ, ਇਸੇ ਕਰਕੇ ਤੇਰਾ ਰੰਗ ਗੁਲਾਲ ਹੈ, ਤੇਰਾ ਚਿਹਰਾ ਖਿੜਿਆ ਹੋਇਆ ਹੈ, ਤੇਰਾ ਕੌਲ ਖਿੜਿਆ ਹੋਇਆ ਹੈ। ਕਹੋ ਨਾਨਕ ਸੁਭ ਦ੍ਰਿਸ਼ਟ ਨਿਹਾਲ। ਪੰਚਮ ਪਾਤਸ਼ਾਹ ਮਗਨੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਸ਼ੁਭ ਦ੍ਰਿਸ਼ਟੀ ਤੇਰੇ ਉੱਤੇ ਪੈਂਦੀ ਹੈ, ਇਸੇ ਕਰਕੇ ਤੂੰ ਨਿਹਾਲ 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 ਹੈ। ਸੁਣ ਰੀ ਸਖੀ ਇਹ ਹਮਰੀ ਘਾਲ। ਹੁਣ ਉੱਤਰ ਦਿੱਤਾ ਉਸ ਗੁਰਮੁਖ ਪਿਆਰੇ ਨੇ, ਉਸ ਜੀਵਾਤਮਾ ਨੇ, ਉਸ ਰੂਹ ਨੇ ਉੱਤਰ ਦਿੱਤਾ ਕਿ ਸੁਣ ਸਖੀ, ਐ ਮੇਰੀ ਮਿੱਤਰ, ਐ ਮੇਰੀ ਸਹੇਲੀ, ਸੁਣ, ਇਹ ਸਾਡੀ ਘਾਲ ਇਹ ਹੈ, ਮੈਂ ਤੇ ਆਹ ਕੀਤਾ ਹੈ। ਕੀ ਕੀਤਾ ਹੈ ਜੀ ਉਹਨੇ? ਪ੍ਰਭ ਆਪ ਸ਼ਿੰਗਾਰ ਸਵਾਰਨ ਹਾਰ, ਮੈਂ ਤੇ ਆਪਣੇ ਆਪ ਨੂੰ ਉਸ ਪ੍ਰਭੂ ਦੇ ਸਮਰਪਿਤ ਕਰ ਦਿੱਤਾ, ਉਹਦੀ ਸ਼ਰਨ ਵਿੱਚ ਚਲੀ ਗਈ। ਸਵਾਰਨ ਵਾਲਾ ਤੇ ਉਹ ਆਪ ਹੀ ਹੈ।
ਇਸ ਜੀਵਨ ਨੂੰ ਬਖਸ਼ਣ ਵਾਲਾ, ਇਹ ਦਾਤਾਂ ਦੇਣ ਵਾਲਾ, ਗੁਣਾਂ ਦਾ ਖਜ਼ਾਨਾ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ। ਮੇਰੇ ਜੀਵਨ ਨੂੰ ਸਵਾਰਨ ਵਾਲਾ ਹੀ ਉਹ ਹੈ। ਮੇਰੇ ਜੀਵਨ ਨੂੰ ਸਵਾਰ ਦਿੱਤਾ ਉਸ ਮਾਲਕ ਨੇ, ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਮੇਰਾ ਜੀਵਨ ਉੱਚਾ ਸੁੱਚਾ ਹੋ ਗਿਆ, ਮੇਰਾ ਜੀਵਨ ਪਲਟ ਗਿਆ। ਜਿਹੜਾ ਪਹਿਲਾਂ ਝੂਠ ਬੋਲਦਾ ਸੀ ਹੁਣ ਸੱਚ ਦੇ ਰਾਹ ਤੇ ਖਲੋ ਗਿਆ। ਜਿਹੜਾ ਬੜਾ ਠੱਗੀਆਂ ਠੋਰੀਆਂ ਮਾਰਦਾ ਸੀ ਉਹ ਹੁਣ ਸਚਿਆਰ ਜੀਵਨ ਵਾਲਾ ਹੋ ਗਿਆ, ਕਿਉਂਕਿ ਹੁਕਮ ਤੇ ਰਜ਼ਾ ਵਿੱਚ ਰਹਿਣਾ ਸਿੱਖ ਲਿਆ। ਇਹ ਘਾਲ ਹੈ ਮੇਰੀ, ਮੈਂ ਤੇ ਆਪਣੇ ਆਪ ਨੂੰ ਸਮਰਪਿਤ ਕੀਤਾ ਹੈ। ਸੋ ਮਹਾਰਾਜ ਨੇ ਬੜੀ ਸਿੱਧੀ ਲਫ਼ਜ਼ਾਂ 'ਚ ਕਿਹਾ ਕਿ ਆਪਣੀਆਂ ਚਲਾਕੀਆਂ, ਆਪਣੀਆਂ ਚੁਸਤੀਆਂ ਛੱਡ ਕੇ ਉਹਦੀ ਹੁਕਮ ਤੇ ਰਜ਼ਾ ਰਹਿਣਾ ਸਿੱਖ ਲੈ ਤੇ ਉਹ ਵਾਹਿਗੁਰੂ ਅਕਾਲ ਪੁਰਖ ਜੀ ਆਪ ਕਿਰਪਾ ਕਰਕੇ ਤੇਰੇ ਜੀਵਨ ਵਿੱਚ ਪਲਟਾ ਲਿਆ ਦੇਣਗੇ। ਰਹਾਉ ਦੂਜਾ, ਇਹਦਾ ਅਰਥ ਹੁੰਦਾ ਕਿ ਇਹ ਇਹਦਾ ਉੱਤਰ ਦਿੱਤਾ ਹੈ ਮਹਾਰਾਜ ਨੇ। ਆਸਾ ਮਹੱਲਾ ਪੰਜਵਾਂ। ਦੂਖ ਘਰੋਂ ਜਬ ਹੋਤੇ ਦੂਰ, ਅਮਰਸ ਮੋਹਿ ਮਿਲੀ ਹਦੂਰ। ਚੁੱਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਪੰਚਮ ਪਾਤਸ਼ਾਹ ਮਹਾਰਾਜ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ, ਦੂਖ ਘਰੋਂ ਜਬ ਹੋਤੇ ਦੂਰ। ਪ੍ਰਭੂ ਜਦੋਂ ਅਸੀਂ ਤੇਰੇ ਤੋਂ ਦੂਰ ਚਲੇ ਜਾਂਦੇ ਹਾਂ, ਤੈਨੂੰ ਦੂਰ ਸਮਝ ਲੈਂਦੇ ਹਾਂ, ਉਦੋਂ ਹੀ ਦੁੱਖਾਂ ਦਾ ਭਾਰ ਟੁੱਟਦਾ ਸਾਡੇ ਤੇ। ਆਖਾਂ ਜੀਵਾਂ ਵਿਸਰੈ ਮਰ ਜਾਉ, ਸਾਡੀ ਤੇ ਮੌਤ ਹੋ ਜਾਂਦੀ ਆਤਮਿਕ ਤੌਰ ਤੇ। ਅਬ ਮਸਲਤ ਮੋਹਿ ਮਿਲੀ ਹਦੂਰ, ਅਬ ਹੁਣ ਮੈਨੂੰ ਸੰਗਤ ਪ੍ਰਾਪਤ ਹੋਈ ਹੈ। ਉੱਥੇ ਮਿਲ ਕੇ ਬੈਠ ਕੇ ਅਸੀਂ ਤੇਰੇ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਸਾਨੂੰ ਤੂੰ ਹਾਜ਼ਰ ਨਾਜ਼ਰ ਨਜ਼ਰ ਆਉਣਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਤੂੰ ਸੰਗਤ ਵਿੱਚ ਵਸਦਾ ਹੈ। ਚੁੱਕਾ ਨਿਹੋਰਾ ਸਖੀ ਸਹੇਰੀ, ਹੁਣ ਮੇਰੇ ਨਿਹੋਰੇ ਚੁੱਕੇ ਗਏ, ਹੁਣ ਮੇਰੇ ਜਿਹੜੇ ਉਲਾਂਭੇ ਸਨ ਉਹ ਚੁੱਕੇ ਗਏ। ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ, ਇਹ ਚੀਜ਼ਾਂ ਖਤਮ ਹੋ ਗਈਆਂ। ਭਰਮ ਗਿਆ ਗੁਰ ਪਿਰ ਸੰਗ ਮੇਰੀ, ਮੇਰਾ ਭਰਮ ਭੁਲੇਖਾ ਦੂਰ ਹੋ ਗਿਆ। ਗੁਰੂ ਨੇ ਬੜੀ ਕਿਰਪਾ ਕੀਤੀ, ਮੈਨੂੰ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੋੜ ਦਿੱਤਾ। ਰਹਾਉ। ਨਿਕਟ ਆਨ ਪ੍ਰਿਆ ਸੇਜ ਧਰੀ, ਕਾਣ ਕੱਢਣ ਤੇ ਛੂਟ ਪਰੀ। ਉਸ ਪ੍ਰਭੂ ਨੇ ਮੇਰੇ ਨਜ਼ਦੀਕ ਇੰਨਾ ਹੋ ਗਿਆ ਕਿ ਮੇਰੇ ਹਿਰਦੇ ਰੂਪੀ ਸੇਜ ਤੇ ਆਣ ਬੈਠਾ। ਉਸ ਵਾਹਿਗੁਰੂ ਅਕਾਲ ਪੁਰਖ ਨੇ ਬੜੀ ਕਿਰਪਾ ਕੀਤੀ। ਹੁਣ ਅਸੀਂ ਗੁਲਾਮੀ ਕਰਨੀ ਛੱਡ ਦਿੱਤੀ। ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਥਾਂ ਥਾਂ ਦੀ ਗੁਲਾਮੀ ਪਏ ਕਰਦੇ ਸਾਂ, ਗੁਲਾਮੀ ਕਰਨੀ ਛੱਡ ਦਿੱਤੀ। ਹੁਣ ਮੇਰੇ ਮੰਦਰ ਮੰਦਰ ਮੇਰਾ ਸ਼ਬਦ ਉਜਾਰਾ, ਅਨੰਦ ਬਨੋਦੀ ਖਸਮ ਹਮਾਰਾ। ਗੁਰ ਕਾ ਸ਼ਬਦ ਉਜਾਰੋ ਦੀਪਾ।
ਜਦੋਂ ਮੇਰੇ ਹਿਰਦੇ ਵਿੱਚ, ਇਸ ਦੇਹੀ ਵਿੱਚ ਸ਼ਬਦ ਦਾ ਉਜਿਆਰਾ ਹੋਇਆ, ਗੁਰੂ ਕਾ ਸ਼ਬਦ ਬਲਿਆ, ਗਿਆਨ ਦਾ ਚਾਨਣ ਹੋਇਆ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਗੁਰ ਕਿਰਪਾ ਤੇ ਸੰਤ ਭੇਟਿਆ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਬੜੀ ਕਿਰਪਾ ਹੋਈ, ਬੜੀ ਬਖਸ਼ਿਸ਼ ਹੋਈ, ਅੰਦਰ ਪ੍ਰਕਾਸ਼ ਹੋਇਆ, ਸੱਚ ਤੇ ਝੂਠ ਦੀ ਪਹਿਚਾਨ ਹੋ ਗਈ, ਪਤਾ ਲੱਗਣ ਲੱਗ ਪਿਆ ਸੱਚ ਕੀ ਹੈ, ਝੂਠ ਕੀ ਹੈ। ਤੇ ਸਮਝ ਆ ਗਈ ਕਿ ਸਾਡਾ ਜਿਹੜਾ ਖਸਮ ਹੈ, ਸਾਡਾ ਜਿਹੜਾ ਮਾਲਕ ਹੈ, ਉਹ ਤੇ ਚੋਜੀ ਹੈ। ਇਹ ਸੰਸਾਰ ਤੇ ਇੱਕ ਖੇਡ ਹੈ ਉਹਦੀ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਮਸਤਕ ਭਾਗ ਮੈਂ ਪਿਰ ਘਰ ਆਇਆ, ਮੇਰੇ ਮੱਥੇ ਦੇ ਭਾਗ ਜਾਗੇ। ਉਹ ਵਾਹਿਗੁਰੂ ਅਕਾਲ ਪੁਰਖ ਮੇਰਾ ਪਿਆਰਾ ਮੇਰੇ ਹਿਰਦੇ ਵਿੱਚ, ਮੇਰੇ ਨਿੱਜ ਘਰ ਵਿੱਚ ਆਣ ਗਿਆ। ਥਿਰ ਸੁਹਾਗ ਨਾਨਕ ਜਨ ਪਾਇਆ, ਮੈਂ ਜਨ ਬਣ ਕੇ, ਮੈਂ ਸੇਵਕ ਬਣ ਕੇ ਸੁਹਾਗਵੰਤੀ ਹੋ ਗਈ। ਮੇਰਾ ਸੁਹਾਗ ਸਥਿਰ ਰਹਿਣ ਵਾਲਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਜੰਮਦਾ ਮਰਦਾ ਨਹੀਂ, ਹੁਣ ਮੈਂ ਉਸ ਦੀ ਹੋ ਗਈ। ਆਸਾ ਮਹੱਲਾ ਪੰਜਵਾਂ। ਸਾਚ ਨਾਮ ਮੇਰਾ ਮਨ ਲਾਗਾ, ਲੋਗਣ ਸਿਉ ਮੇਰਾ ਠਾਠਾ ਬਾਗਾ। ਬਾਹਰ ਸੂਤ ਸਗਲ ਸਿਉ ਮੌਲਾ, ਲਿਪਤ ਰਹੋ ਜੈਸੇ ਜਲ ਮੈਂ ਕੌਲਾ। ਇਸ ਸ਼ਬਦ ਵਿੱਚ ਫਿਰ ਮਹਾਰਾਜ ਉਹਨਾਂ ਗੁਰਮੁਖ ਪਿਆਰਿਆਂ ਦੀ ਜੀਵਨ ਜਾਚ ਦੱਸਦੇ ਨੇ, ਜਿਹੜੇ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜੇ ਹੋਏ ਨੇ। ਉਹ ਰੂਹਾਂ ਨੇ ਜਿਹੜੀਆਂ, ਉਹਨਾਂ ਗੁਰਮੁਖਾਂ ਦੀ ਜੀਵਨ ਦੱਸਦੇ ਨੇ ਕਿ ਭਾਈ ਉਹ ਇਸ ਤਰ੍ਹਾਂ ਜਿਉਂਦੇ ਨੇ। ਸਾਚ ਨਾਮ ਮੇਰਾ ਮਨ ਲਾਗਾ, ਮੇਰਾ ਮਨ ਹੁਣ ਸੱਚੇ ਨਾਮ ਨਾਲ, ਉਸ ਪ੍ਰਭੂ ਦੇ ਗੁਣਾਂ ਨਾਲ, ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜ ਗਿਆ, ਲੱਗ ਗਿਆ। ਪਹਿਲਾਂ ਤੇ ਮਾਇਆ ਵਾਲੇ ਪਾਸੇ ਲੱਗਾ ਹੋਇਆ ਸੀ, ਹੁਣ ਉਧਰ ਲੱਗ ਗਿਆ। ਲੋਗਣ ਸਿਉ ਮੇਰਾ ਠਾਠਾ ਬਾਗਾ। ਹਾਂ, ਮੈਂ ਦੁਨੀਆ ਛੱਡ ਕੇ ਨਹੀਂ ਦੌੜਿਆ, ਇਹ ਸੰਸਾਰ ਵਿੱਚ ਹੀ ਰਹਿਣਾ। ਆਮ ਲੋਕਾਂ ਨਾਲ ਮੇਰੀ ਲੈਣ ਦੇਣ ਹੈ, ਜੇ ਕੋਈ ਜ਼ਰੂਰੀ ਗੱਲ ਹੁੰਦੀ ਮੈਂ ਕਰ ਵੀ ਲੈਣਾ। ਬਾਹਰ ਸੂਤ ਸਗਨ ਸਿਉ ਮੌਲਾ, ਬਾਹਰੋਂ ਮੈਂ ਜੁੜਿਆ ਹੋਇਆ, ਸਾਰਿਆਂ ਨਾਲ ਮੈਂ ਖੁਸ਼ੀ-ਖੁਸ਼ੀ ਬੋਲਦਾ, ਮੇਰਾ ਕਿਸੇ ਨਾਲ ਕੋਈ ਝਗੜਾ ਨਹੀਂ ਹੈ, ਮੇਰੀ ਕਿਸੇ ਨਾਲ ਕੋਈ ਬੁਰਾਈ ਨਹੀਂ ਹੈ, ਮੈਂ ਕਿਸੇ ਦਾ ਬੁਰਾ ਨਹੀਂ ਸੋਚਦਾ। ਲਿਪਤ ਰਹੂੰ ਜੈਸੇ ਜਲ ਮੈਂ ਕੌਲਾ, ਪਰ ਇਸ ਸੰਸਾਰ ਵਿੱਚ ਰਹਿੰਦਾ ਹੋਇਆ ਮੈਂ ਨਿਰਲੇਪ ਰਹਿਣਾ। ਬਿਲਕੁਲ ਉਸੇ ਤਰ੍ਹਾਂ ਗੁਰਮੁਖ ਪਿਆਰਾ ਦੱਸਦੇ ਨੇ ਕਿ ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ ਹੈ, ਪਾਣੀ ਵਿੱਚ ਰਹਿੰਦਾ ਹੋਇਆ ਉਹ ਤੋਂ ਨਿਰਲੇਪ ਰਹਿੰਦਾ ਹੈ। ਸਾਨੂੰ ਮਹਾਰਾਜ ਨੇ ਜ਼ਿੰਦਗੀ ਦੀ ਜਾਂਚ ਬਖਸ਼ੀ ਹੈ ਕਿ ਇਸ ਸੰਸਾਰ ਦੇ ਵਿੱਚ ਮੋਹ ਨਾਲ ਨਹੀਂ ਰਹਿਣਾ, ਪ੍ਰੇਮ ਨਾਲ ਰਹਿਣਾ ਹੈ। ਇਸ ਸੰਸਾਰ ਦੇ ਵਿੱਚ ਰਹਿ ਕੇ ਕਿਰਤ ਕਰਨੀ ਹੈ, ਧੰਦੇ ਨਹੀਂ ਕਰਨੇ। ਕਿਰਤ ਤੇ ਧੰਦੇ ਵਿੱਚ ਫਰਕ ਹੈ, ਮੋਹ ਤੇ ਪ੍ਰੇਮ ਵਿੱਚ ਫਰਕ ਹੈ। ਜਿਹਨੂੰ ਇਹ ਗੱਲ ਸਮਝ ਆਈ, ਜਿਨ੍ਹਾਂ ਉੱਤੇ ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਹਨਾਂ ਨੂੰ ਫਿਰ ਇਸ ਤਰ੍ਹਾਂ ਜਿਉਣਾ ਆ ਗਿਆ। ਉਹ ਇਸ ਸੰਸਾਰ ਵਿੱਚ ਰਹਿੰਦੇ ਹੋਏ ਉਹ ਭੋਰਿਆਂ 'ਚ ਨਹੀਂ ਵੜਦੇ, ਉਹ ਜੰਗਲਾਂ 'ਚ ਨਹੀਂ ਜਾਂਦੇ, ਉਹ ਘਰ-ਬਾਰ ਨਹੀਂ ਛੱਡਦੇ, ਉਹ ਪਰਿਵਾਰ 'ਚ ਰਹਿੰਦੇ ਨੇ। ਆਪਣੇ ਪਰਿਵਾਰ ਵਿੱਚ ਰਹਿ ਕੇ, ਸਮਾਜ ਵਿੱਚ ਰਹਿ ਕੇ ਸਮਾਜ ਨੂੰ ਸੋਹਣਾ ਤੇ ਵਧੀਆ ਬਣਾਉਂਦੇ ਨੇ।
ਰਹਾਉ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਹਾਂ, ਮੁਖੋਂ ਮੈਂ ਹਰ ਇੱਕ ਨਾਲ ਗੱਲਾਂ ਕਰਦਾ। ਇਹ ਨਹੀਂ ਕਿ ਮੈਂ ਮੌਨ ਧਾਰ ਲਿਆ, ਮੈਂ ਤੇ ਕਿਸੇ ਨੂੰ ਜਾਣਦਾ ਹੀ ਨਹੀਂ, ਮੈਂ ਤੇ ਆਪਣੇ ਆਪ ਨੂੰ ਸ੍ਰੇਸ਼ਟ ਮੰਨਣ ਲੱਗ ਪਿਆ। ਮਤਲਬ ਕਿ ਨਹੀਂ, ਮੈਂ ਹਰ ਇੱਕ ਨਾਲ ਗੱਲਬਾਤ ਵੀ ਕਰਦਾ, ਪਰ ਜੀ ਸੰਗ ਹਿਰਦੇ 'ਚ ਉਸ ਪ੍ਰਭੂ ਦਾ ਹੀ ਧਿਆਨ ਧਰਦਾ ਰਹਿੰਦਾ। ਮੇਰਾ ਅੰਦਰੋਂ ਧਿਆਨ ਜਿਹੜਾ ਹੈ ਉਸ ਵਾਹਿਗੁਰੂ ਅਕਾਲ ਪੁਰਖ ਦਾ ਅੰਦਰੋਂ ਜਿਹੜਾ ਸਿਮਰਨ ਜਿਹੜਾ ਹੈ ਹਿਰਦੇ ਤੋਂ ਉਹ ਚੱਲਦਾ ਰਹਿੰਦਾ ਹੈ। ਦੀਸ ਆਵਤ ਹੈ ਬਹੁਤ ਭਿਆਲਾ, ਸਗਲ ਚਰਨ ਕੀਏ ਮਨ ਰਾਲਾ। ਹਾਂ, ਵੇਖਣ ਨੂੰ ਮੈਂ ਡਰਾਉਣਾ ਲੱਗਦਾ, ਲੋਕ ਛੇਤੀ ਛੇਤੀ ਮੇਰੇ ਨਾਲ ਗੱਲ ਨਹੀਂ ਕਰਦੇ ਵੀ ਪਤਾ ਨਹੀਂ ਇਹ ਗੱਲ ਕਰੇਗਾ ਕਿ ਨਹੀਂ ਕਰੇਗਾ, ਪਤਾ ਨਹੀਂ ਸਾਡੀ ਗੱਲ ਦਾ ਜਵਾਬ ਦੇਵੇਗਾ ਕਿ ਨਹੀਂ ਦੇਵੇਗਾ। ਭਾਵੇਂ ਮੇਰੇ ਨਾਲ ਗੱਲ ਕਰਨ ਲੱਗਿਆਂ ਲੋਕ ਝਿਜਕਦੇ ਨੇ ਮਹਾਰਾਜ ਕਹਿੰਦੇ, ਪਰ ਸਗਲ ਚਰਨ ਕੀਏ ਮਨ ਰਾਲਾ, ਮੈਂ ਤੇ ਸਾਰਿਆਂ ਦੀ ਚਰਨ ਧੂੜ ਆਂ ਜੀ। ਮਹਾਰਾਜ ਕਹਿੰਦੇ ਹੰਕਾਰ ਨਹੀਂ ਹੈ ਅੰਦਰ ਕਿਸੇ ਕਿਸਮ ਦਾ ਵੀ। ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਜਨ ਬਣ ਕੇ ਇਸ ਤਰ੍ਹਾਂ ਉਸ ਪੂਰੇ ਨੂੰ ਪਾਇਆ, ਉਹ ਸੰਸਾਰ ਵਿੱਚ ਰਹਿੰਦੇ ਹੋਏ, ਪਰਿਵਾਰ ਵਿੱਚ ਰਹਿੰਦੇ ਹੋਏ ਵਿਚਾਰ ਕਰਦੇ ਨੇ, ਸਿਮਰਨ ਕਰਦੇ ਨੇ, ਸਿਮਰਨ ਨਾਲ ਜੁੜੇ ਰਹਿੰਦੇ ਨੇ, ਘਰ-ਬਾਰ ਨਹੀਂ ਛੱਡਦੇ, ਇਸ ਸਮਾਜ ਨੂੰ ਵਧੀਆ ਬਣਾਉਂਦੇ ਨੇ। ਤੇ ਮਹਾਰਾਜ ਕਹਿੰਦੇ ਉਹ ਉਹਨਾਂ ਨੂੰ ਤੇ ਅੰਦਰ ਵੀ ਤੇ ਬਾਹਰ ਵੀ, ਉਹ ਤੇ ਅੰਦਰ ਵੀ ਉਸ ਮਾਲਕ ਨੂੰ ਸਿਮਰਦੇ ਨੇ ਤੇ ਦੂਜਿਆਂ ਵਿੱਚ ਵੀ ਉਸ ਮਾਲਕ ਨੂੰ ਵੇਖਦੇ ਨੇ, ਜਾਣਦੇ ਨੇ। ਉਹ ਤੇ ਸਾਰਿਆਂ ਵਿੱਚ ਇੱਕੋ ਜਿਹਾ ਸਮਝਦੇ ਨੇ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰਹੇ। ਉਹਨਾਂ ਲਈ ਕੋਈ ਵੀ ਆਪਣਾ ਬੇਗਾਨਾ ਨਹੀਂ ਹੈ, ਨਾ ਹੀ ਉਹਨਾਂ ਦਾ ਕੋਈ ਆਪਣਾ ਹੈ, ਨਾ ਹੀ ਉਹਨਾਂ ਦਾ ਕੋਈ ਬੇਗਾਨਾ ਹੈ। ਇਸ ਕਰਕੇ ਉਹਨਾਂ ਦੀ ਸਾਰਿਆਂ ਨਾਲ ਬਣਾਈ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਉਹ ਇਸ ਸੰਸਾਰ ਨੂੰ ਪੂਰਾ ਪਰਿਵਾਰ ਮੰਨਦੇ ਨੇ ਕਿ ਇਹ ਸਾਰਾ ਸੰਸਾਰ ਹੀ ਆਪਣਾ ਪਰਿਵਾਰ ਹੈ, ਇੱਥੇ ਕੋਈ ਚੰਗਾ ਜਾਂ ਮਾੜਾ ਨਹੀਂ। ਆਪੋ ਆਪਣੇ ਕਰਮਾਂ ਕਰਕੇ ਲੋਕ ਚੰਗੇ ਜਾਂ ਮਾੜੇ ਨੇ, ਹੋਰ ਕੋਈ ਕਾਰਨ ਨਹੀਂ। ਜਿੰਨੇ ਜਿੰਨੇ ਆਪਣੇ ਕਰਮਾਂ ਕਰਕੇ ਉਸ ਮਾਲਕ ਤੋਂ ਅਸੀਂ ਦੂਰ ਹੋ ਗਏ। ਐਸੀ ਦੁਨੀਆ ਤੇ ਕੋਈ ਗੱਲ ਨਹੀਂ ਹੈ, ਦੁਨੀਆ ਤੇ ਕੋਈ ਮਨੁੱਖ ਇਹੋ ਜਿਹਾ ਨਹੀਂ ਜਿਹਦੇ 'ਚ ਗੁਣ ਨਹੀਂ, ਤੇ ਦੁਨੀਆ ਤੇ ਕੋਈ ਮਨੁੱਖ ਵੀ ਇਹੋ ਜਿਹਾ ਨਹੀਂ ਜਿਹਦੇ 'ਚ ਔਗਣ ਨਹੀਂ। ਤੇ ਸੱਚੇ ਪਾਤਸ਼ਾਹ ਨੇ ਸਾਨੂੰ ਇੱਕੋ ਗੱਲ ਸਮਝਾਈ ਕਿ ਸਾਂਝ ਕਰੀਜੈ ਗੁਣਾ ਕੇਰੀ, ਛੋਡ ਔਗਣ ਚੱਲੀਐ। ਜਿਉਂ-ਜਿਉਂ ਅਸੀਂ ਗੁਣਾਂ ਦੀ ਸਾਂਝ ਪਾਉਂਦੇ ਜਾਵਾਂਗੇ, ਉਸ ਗੁਣੀ ਨਿਧਾਨ ਨਾਲ ਜੁੜਦੇ ਜਾਵਾਂਗੇ ਤੇ ਵਾਹਿਗੁਰੂ ਅਕਾਲ ਪੁਰਖ ਜੀ ਆਪ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਮੇਲ ਲੈਣਗੇ। ਲੋੜ ਹੈ ਆਪਣੇ ਆਪ ਨੂੰ ਸਮਰਪਿਤ ਕਰਨ ਦੀ, ਆਪਣੇ ਆਪ ਨੂੰ ਸ਼ਰਨ ਵਿੱਚ ਲੈ ਕੇ ਆਉਣ ਦੀ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।